ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ, ਤੁਹਾਡੇ ਲਈ ਆਪਾਂ ਇੱਕ ਉਹ ਲੈ ਕੇ ਆਏ ਆ ਬਾਈ, ਹੁਣ ਕੋਈ ਉਹ ਨਹੀਂ ਹੋਇਆ ਕਰੂ। ਤੇ ਬਾਕੀ ਕਈ ਦੇਸ਼ਾਂ ਦੇ ਵੀਜ਼ੇ ਖੁੱਲੇ ਆ। ਹਾਂਜੀ, ਕੈਨੇਡਾ ਦੇ ਤਾਂ ਚਲੋ ਵੀਜ਼ੇ ਔਖੇ ਹੀ ਆ, ਕੈਨੇਡਾ 'ਚ ਕੰਮ ਵੀ ਹੈ ਨਹੀਂ। ਕਈ ਦੇਸ਼ਾਂ ਦੇ ਵੀਜ਼ੇ ਆ ਆਪਣੇ ਯੂ- ਯੂ- ਯੂਰਪ ਦੇ, ਉਹ ਤੁਹਾਨੂੰ ਆਪਾਂ ਲਿੰਕ ਦਿੰਨੇ ਆ ਤੇ ਉੱਥੇ ਤੁਸੀਂ ਸਾਰੇ ਖਾਤਾ ਆਪਣਾ ਫੋਲੋ ਕਰੋ। ਮੇਰਾ ਕਈ ਪੁੱਛਦੇ ਰਹਿੰਦੇ ਆ, ਭਾਜੀ ਤੁਹਾਡਾ ਵਟਸਐਪ ਕੀ ਆ, ਵਟਸਐਪ ਕੀ ਆ, ਵਟਸਐਪ ਕੀ ਆ? ਤੁਹਾਡੇ ਸਾਰਿਆਂ ਨੂੰ ਮੈਂ ਆਪਣਾ ਵਟਸਐਪ ਦੇ ਰਿਹਾ ਆ, ਸਾਰੇ ਉੱਥੇ ਆ ਜਾਓ, ਕਿਉਂਕਿ ਸਾਡੇ ਖਾਤੇ ਬੈਨ ਕੀਤੇ ਜਾਂਦੇ ਆ, ਸਾਡੇ ਖਾਤੇ ਉਡਾਏ ਜਾਂਦੇ ਆ। ਹੁਣ ਕੁਝ ਵੀ ਹੋ ਜਵੇ, ਇਦਾਂ ਦਾ ਕੁਝ ਨਹੀਂ ਹੋਣਾ, ਠੀਕ ਹੈ ਨਾ? ਸੋ ਜਦੋਂ ਮੇਰੇ ਖਾਤੇ ਉਡਾਏ ਜਾਂਦੇ ਆ, ਕਈ ਲੋਕ ਮੈਨੂੰ ਦੇਖਦੇ ਰਹਿੰਦੇ ਆ ਵੀ ਇੰਦੀ ਕਿੱਥੇ ਆ, ਇੰਦੀ ਕਿੱਥੇ ਆ। ਹੁਣ ਸਾਰਾ ਸੌਖਾ ਕੀਤਾ ਆ ਵੀ ਖਾਤਾ ਆਪਣਾ ਉੱਡ ਜਾਣਾ, ਸਾਨੂੰ ਪਤਾ ਕਿਸੇ ਦਿਨ, ਕੋਈ ਗੱਲ ਹੀ ਨਹੀਂ। ਆਪਾਂ ਸਾਰੇ ਲੋਕ ਇੱਕੋ ਹੀ ਥਾਂ ਤੇ ਇਕੱਠੇ ਕੀਤੇ ਆ ਹੁਣ, ਠੀਕ ਹੈ ਨਾ? ਮੇਰਾ ਵਟਸਐਪ ਆ, ਉਹ ਤੁਸੀਂ ਫੋਲੋ ਕਰੋ। ਤੁਹਾਡਾ ਜਿਹੜਾ ਮੋਬਾਈਲ ਆ, ਜਿੱਦਾਂ ਕਈ ਕੁੜੀਆਂ ਨੂੰ ਹੁੰਦਾ ਵੀ ਮੇਰਾ ਮੋਬਾਈਲ ਤਾਂ ਨਹੀਂ ਕਿਸੇ ਕੋਲ ਜਾਊ, ਤੁਸੀਂ ਫੋਲੋ ਕੀਤਾ, ਤੁਹਾਡਾ ਮੋਬਾਈਲ ਕਿਸੇ ਕੋਲ ਨਹੀਂ ਜਾਣਾ, ਮੇਰੇ ਕੋਲ ਵੀ ਨਹੀਂ ਆਉਣਾ, ਠੀਕ ਹੈ ਨਾ? ਤੁਹਾਡੇ ਲਈ ਇਹ ਮੈਂ ਗੱਲ ਕੀਤੀ ਆ ਤੇ ਉੱਥੇ ਮੈਂ ਵੀਜ਼ਿਆਂ ਦੀ ਆ ਵੀਡੀਓ ਪਾਇਆ ਕਰੂੰਗਾ, ਲਿੰਕ ਪਾਇਆ ਕਰੂੰਗਾ, ਠੀਕ ਹੈ ਨਾ? ਕਿਉਂਕਿ ਇੱਥੇ ਤਾਂ ਵੀਡੀਓ ਪਾ ਸਕਦਾ, ਕਿਸੇ ਲਿੰਕ ਤੇ ਕਲਿੱਕ ਕਰਕੇ ਕਿੱਦਾਂ ਅਪਲਾਈ ਕੀਤਾ ਜਾ ਸਕਦਾ ਆ, ਠੀਕ ਹੈ ਨਾ? ਸੋ ਉਹ ਮੈਂ ਤੁਹਾਨੂੰ ਦੇਣ ਲੱਗਿਆ ਆ। ਆਪਣਾ ਇਹ ਵੀਡੀਓ ਸਾਰੇ ਪੰਜਾਬੀਆਂ ਦੇ ਫੋਨ 'ਚ ਜਾਣੀ ਚਾਹੀਦੀ, ਭਲਾ ਹੋ ਜੂ ਕਿਸੇ ਦਾ। ਕੀਤਾ ਕਿੱਦਾਂ ਦੇਖੋ, ਸੌਖਾ ਹੀ ਆ ਬਾਈ, ਠੀਕ ਹੈ ਨਾ? ਤੇ ਆਹ ਦੇ ਮੈਂ ਲਿੰਕ ਪਾਤਾ ਆ ਉੱਤੇ, ਠੀਕ ਹੈ ਨਾ? ਲਿੰਕ ਮੈਂ ਉੱਤੇ ਹੀ ਪਾਤਾ ਆ, ਠੀਕ ਹੈ ਨਾ? ਆ ਆਪਣੀ ਵੀਡੀਓ ਚੱਲੀ ਜਾਂਦੀ ਆ, ਆ ਲਿੰਕ ਤੇ ਕਲਿੱਕ ਕਰੋ ਤੇ ਆਪਣਾ, ਠੀਕ ਆ, ਆਪਣਾ ਆ ਲਿੰਕ ਤੇ ਕਲਿੱਕ ਕਰੋ ਤੇ ਆ ਜਾਓ ਸਾਰੇ ਵਟਸਐਪ ਤੇ ਆ ਜਾਓ ਮੇਰੇ ਤੇ, ਠੀਕ ਹੈ ਨਾ? ਸੋ ਆ ਆ ਜੀ, ਇਹਨੂੰ ਕਰੋ ਸਾਰੇ ਫੋਲੋ, ਠੀਕ ਹੈ ਜੀ? ਆ ਜਾਓ ਫੇਰ ਸਾਰੇ। ਆ ਦੇਖੋ, ਲਿੰਕ ਪਾਤਾ ਆ। ਸੋ ਬਾਈ ਜੀ, ਆਪਣੇ ਖਾਤੇ ਉੱਡ ਜਾਂਦੇ ਆ, ਖਾਤੇ ਬੈਨ ਹੋ ਜਾਂਦੇ, ਵੀਡੀਓ ਨਹੀਂ ਸ਼ੋ ਹੁੰਦੀ, ਸਾਰਾ ਹੀ ਕੁਝ ਹੋਊਗਾ। ਉੱਥੇ ਆਪਾਂ ਤਸਵੀਰਾਂ ਪਾਇਆ ਕਰਨੀਆਂ ਜਿਹੜੀਆਂ ਸਾਡੇ ਕੌਮ ਲਈ ਮਾਣ ਦੀ ਗੱਲ ਆ। ਆ ਮੈਂ ਤੁਹਾਨੂੰ ਦਿਖਾਉਣਾ ਆ। ਸੋ ਆਹ ਦੇਖ ਲਓ ਜੀ, ਇੱਕੀ ਹਜ਼ਾਰ, ਆ ਦੇਖੋ ਬਾਈ ਹਜ਼ਾਰ ਲੋਕਾਂ ਨੇ ਫੋਲੋ ਕਰ ਵੀ ਲਿਆ, ਤੁਸੀਂ ਰਹਿ ਗਏ ਆ, ਠੀਕ ਹੈ ਨਾ? ਤੁਹਾਡੇ ਫਾਇਦੇ ਦੀਆਂ ਹੀ ਉੱਥੇ ਪਾਇਆ ਕਰਨੀਆਂ ਆ। ਫੋਟੋ ਦੇਖੋ ਬਾਈ ਜੀ, ਸਾਡੇ ਕੱਲੇ ਸਿੰਘ ਦੀ, ਪੂਰੀ ਦੁਨੀਆ ਦੇ ਲੀਡਰਾਂ 'ਚ ਕੱਲਾ ਸਿੰਘ ਦੇਖ ਸਕਦੇ ਆ। ਇਹ ਵੀ ਫੋਟੋ ਉੱਥੇ ਪਾਈ ਆ, ਸੋ ਦੇਖ ਸਕਦੇ ਆ, ਇੱਥੇ ਪਾਇਆ ਕਰਨੀ ਆ। ਸੋ ਮੇਰੇ ਕੋਲ ਤੁਹਾਡਾ ਕਿਸੇ ਦਾ ਮੋਬਾਈਲ ਨਹੀਂ ਆਉਣਾ। ਸੋ ਇਦਾਂ ਦਾ ਤੁਸੀਂ ਉਹ ਨਹੀਂ ਹੋਣਾ ਵੀ ਮੇਰਾ ਮੋਬਾਈਲ ਨਾ ਕਿਸੇ ਕੋਲ ਚੱਲ ਜਾਵੇ, ਜਿੱਦਾਂ ਕੁੜੀਆਂ ਨੂੰ ਹੁੰਦਾ ਕਈਆਂ ਨੂੰ, ਇਦਾਂ ਦਾ ਕੋਈ ਇਸ਼ੂ ਨਹੀਂ ਆਉਣਾ। ਆ ਜਾਓ ਸਾਰੇ ਕਲਿੱਕ ਕਰਕੇ, ਆ ਦੇ ਇੱਥੇ ਕਲਿੱਕ ਕਰੋ, ਆ ਵੀਡੀਓ ਮੇਰੀ ਚੱਲਦੀ ਪਈ ਆ, ਇੱਥੇ ਕਲਿੱਕ ਕਰੋ ਇਦਾਂ ਤੇ ਇੱਥੇ ਆ ਜਾਓ ਸਾਰੇ, ਠੀਕ ਹੈ ਨਾ? ਲਓ ਜੀ, ਫੋਲੋ ਵੀ ਕਰਨ ਲੱਗ ਪਏ ਲੋਕ, ਚਾਰ ਸੌ ਨੱਬੇ ਤੋਂ ਨੜਿੰਨਵੇਂ ਹੋ ਗਏ ਆ। ਆ ਜਾਓ ਸਾਰੇ। ਇੱਥੇ ਹੋਰ ਵੀਜ਼ਿਆਂ ਦੇ ਲਿੰਕ ਪਾਇਆ ਕਰਨੇ, ਜ਼ਿਆਦਾ ਲੋਕ ਵੀਜ਼ਿਆਂ ਕਰਕੇ ਹੀ ਮੈਨੂੰ ਫੋਲੋ ਕਰਦੇ ਆ, ਵੀਜ਼ਿਆਂ ਦੇ ਲਿੰਕ ਪਾਇਆ ਕਰਨੇ। ਇਦਾਂ ਲਿੰਕ ਤੇ ਕਲਿੱਕ ਕਰਕੇ ਤੁਸੀਂ ਅਪਲਾਈ ਕਰ ਲਿਆ ਕਰਿਓ ਜੋ ਵੀ ਤੁਹਾਡਾ ਹੁੰਦਾ, ਠੀਕ ਹੈ ਨਾ? ਤੇ ਹੋਰ ਕੀ ਚੱਲ ਰਿਹਾ ਉਹ ਵੀ ਦੱਸਦੇ ਆ, ਠੀਕ ਹੈ ਜੀ? ਸਾਰੇ ਫੋਲੋ ਕਰ ਲਓ, ਕਿਉਂਕਿ ਆਪਣੇ ਖਾਤੇ ਬੈਨ ਹੋ ਜਾਂਦੇ, ਉੱਡ ਜਾਂਦੇ ਆ, ਫਿਰ ਤੁਸੀਂ ਵੀ ਮੈਨੂੰ ਦੇਖਦੇ ਆ ਵੀ ਕਿੱਥੇ ਗਿਆ, ਮੈਂ ਵੀ ਤੁਹਾਨੂੰ ਦੇਖਦਾ। ਹੁਣ ਇਦਾਂ ਦੀ ਕੋਈ ਗੱਲ ਹੀ ਨਹੀਂ ਹੋਣੀ।
ਵਟਸਐਪ ਥੋੜੋ ਉਡਾ ਦੂ ਮੋਦੀ। ਚਲੋ ਆਪਾਂ ਹੁਣ ਵੀਡੀਓ ਜਿੱਦਾਂ ਪਈ ਪਾਇਆ ਤਾਂ ਕਰਾਂਗੇ ਮੋਦੀ ਤੇ, ਪਰ ਇੰਨਾ ਨਹੀਂ ਜਿੱਦਾਂ ਅੱਗੇ ਸੀ। ਖਾਤਾ ਉੱਡ ਜਾਂਦਾ ਫਿਰ ਫਾਇਦਾ ਕੀ ਹੁੰਦਾ, ਨੁਕਸਾਨ ਹੀ ਹੁੰਦਾ, ਠੀਕ ਹੈ ਨਾ? ਵਟਸਐਪ ਥੋੜੋ ਉਡਾ ਸਕਦੇ ਆ। ਆ ਜਾਓ ਫਿਰ ਸਾਰੇ। ਤੇ ਬਾਕੀ ਈਰਾਨ, ਈਰਾਨ ਤੇ ਇਲੂਮਨਾਤੀ ਵਾਲਿਆਂ ਦਾ ਕੀ ਇਸ਼ੂ ਪੈ ਗਿਆ? ਹਾਂਜੀ, ਉਧਰੋਂ ਅਮਰੀਕਾ ਨੇ ਧਮਕੀ ਦੇਤੀ ਈਰਾਨ ਨੂੰ। ਅਮਰੀਕਾ ਦਾ ਮੁਖੀ ਸਦਾਈ ਈਰਾਨ ਨੂੰ ਕਹਿੰਦਾ ਵੀ ਆਪਾਂ ਤੇਰਾ ਐ ਕਰਾਂਗੇ, ਉਹ ਕਰਾਂਗੇ। ਉਧਰੋਂ ਬਾਈ ਜੀ ਗੱਲਾਂ ਤਿੰਨ ਚਾਰ ਤੁਹਾਨੂੰ ਗੱਲਾਂ ਦੱਸਦਾ ਜੋ ਪੰਜਾਬੀ ਮੀਡੀਆ ਨਹੀਂ ਦੱਸਦਾ। ਉਹਨੇ ਚੈੱਕ ਕੀਤਾ ਚੀਨ ਦੇ ਚੀਨ ਦੇ ਜਿਹੜੇ ਹੁੰਦੇ ਆ ਨਾ ਲੜਾਈ ਵਾਲੇ, ਉਹਨੀ ਸਮਾਨ ਐਨ ਪੂਰਾ ਈਰਾਨ ਨੂੰ ਸੈਂਡ ਕਰਤਾ ਚੀਨ ਨੇ। ਰੂਸ ਨੇ ਧਮਕੀ ਦੇ ਦਿੱਤੀ ਅਮਰੀਕਾ ਨੂੰ। ਰੂਸ ਕਹਿੰਦਾ ਤੂੰ ਦੋਨਾਂ ਦੇਸ਼ਾਂ ਦੀ ਲੜਾਈ 'ਚ ਨਾ ਅਮਰੀਕਾ, ਤੂੰ ਹੋਊਗਾ ਰਾਜਾ ਹੋਊਗਾ, ਆਪਣੇ ਘਰੇ ਹੋਊਗਾ। ਗੱਲ ਦੇਖੋ ਕਿੱਥੇ ਨੂੰ ਜਾ ਰਹੀ ਆ। ਚੀਨ ਨੇ ਸਮਾਨ ਸੈਂਡ ਕਰਤਾ ਈਰਾਨ ਨੂੰ, ਚੀਨ ਵੀ ਈਰਾਨ ਦੇ ਨਾਲ ਆ। ਰੂਸ ਨੇ ਸ਼ਰੇਆਮ ਧਮਕੀ ਦਿੱਤੀ ਅਮਰੀਕਾ ਨੂੰ। ਹਾਂਜੀ, ਅਫੀਸ਼ੀਅਲੀ ਉੱਥੋਂ ਉਹਨੇ ਕਿਹਾ ਵੀ ਅਮਰੀਕਾ, ਈਰਾਨ ਤੇ ਇਲੂਮਨਾਤੀ ਵਾਲਿਆਂ ਦੀ ਲੜਾਈ 'ਚ ਤੂੰ ਨਾ ਟੰਗ ਫਸਾ। ਸਿੱਧੀ ਰੂਸ ਨੇ ਧਮਕੀ ਦੇ ਦਿੱਤੀ ਅਮਰੀਕਾ ਨੂੰ। ਹੁਣ ਕੀ ਹੋਵੇਗਾ? ਉਧਰੋਂ ਨਵੀਂ ਗੱਲ ਤੁਸੀਂ ਵੀ ਸੁਣੀ ਹੋਣੀ, ਕੋਰੀਆ, ਉਹ ਕੋਰੀਆ ਦਾ ਟਿੱਡਾ ਜਿਹਾ, ਕੋਰੀਆ ਦੇ ਫੌਜੀ ਰੂਸ ਵੱਲੋਂ ਲੜਾਈ ਕਰਦੇ ਪਏ ਯੂਕਰੇਨ 'ਚ। ਦੁਨੀਆ ਕਿੱਧਰ ਨੂੰ ਜਾ ਰਹੀ ਆ? ਇਹ ਹੋ ਕੀ ਰਿਹਾ ਆ? ਠੀਕ ਹੈ ਨਾ? ਆਪਣਾ ਅਮਰੀਕਾ ਦਾ ਮੁਖੀ ਇੱਥੇ ਕੈਨੇਡਾ ਆਇਆ ਸੀ, ਛੱਡ ਕੇ ਚਲ ਗਿਆ। ਸਿੱਧੀਆਂ ਧਮਕੀਆਂ ਦੇਈ ਜਾਂਦਾ ਈਰਾਨ ਨੂੰ। ਈਰਾਨ ਕੋ ਬਾਈ ਜੀ ਬਹੁਤ ਤਕੜੀਆਂ ਮਿਜ਼ਾਈਲਾਂ। ਜਿਹੜਾ ਇਲੂਮਨਾਤੀ ਵਾਲੇ ਕਾਹਦੇ ਲਈ ਟੱਪਦੇ, ਉਹਨਾਂ ਕੋ ਇੱਕ ਆਇਰਨ ਡੋਮ ਆ। ਆਇਰਨ ਡੋਮ ਵੀ ਮੰਨ ਲਓ ਕਿਸੇ ਨੇ ਮਿਜ਼ਾਈਲ ਮਾਰੀ, ਉਹ ਮਿਜ਼ਾਈਲ ਕੁਛ ਨਹੀਂ ਕਰ ਸਕਦੀ। ਪਰ ਈਰਾਨ ਕੋ ਇਦਾਂ ਦੀਆਂ ਮਿਜ਼ਾਈਲਾਂ ਹੈਗੀਆਂ, ਉਹ ਆਇਰਨ ਡੋਮ ਨੂੰ ਕਰ ਸਕਦੀਆਂ ਆ। ਸੋ ਹੁਣ ਪੰਗਾ ਪੈ ਗਿਆ ਤਗੜਾ। ਉਹ ਗਾਜ਼ਾ ਵਾਲੇ ਉਹ ਤਾਂ ਮਾਤੜ ਵਿਚਾਰੇ, ਉਹ ਤਾਂ ਮਾਰਤੇ ਇਲੂਮਨਾਤੀ ਵਾਲਿਆਂ ਨੇ। ਈਰਾਨ ਨਹੀਂ ਬਾਈ, ਈਰਾਨ ਕੋ ਐਨ ਕਾਇਮ ਚੀਜ਼ਾਂ ਆ। ਰੂਸ ਤੇ ਚੀਨ ਸ਼ਰੇਆਮ ਈਰਾਨ ਦੇ ਹੱਕ 'ਚ ਖੜ ਗਏ ਆ ਤੇ ਦੂਜੇ ਪਾਸੇ ਅਮਰੀਕਾ ਤੇ ਇਲੂਮਨਾਤੀ ਵਾਲੇ। ਹੁਣ ਕੀ ਭਾਅ ਪੈਂਦੀ ਯਾਰੀ ਦੇਖਦੇ ਆ, ਠੀਕ ਆ ਨਾ? ਤੇ ਫਿਰ ਜੀ ਇਹ ਸਾਰਾ ਹੀ ਕੁਝ ਗੱਲਾਂ ਬਾਤਾਂ ਫੇਰ ਇੱਕ ਵਾਰੀ ਫੇਰ ਦੱਸ ਦਵਾਂ। ਆ ਜਾਓ ਸਾਰੇ, ਇਹ ਵੀਡੀਓ ਸ਼ੇਅਰ ਕਰ ਦਿਓ, ਖਾਤਾ ਫੋਲੋ ਕਰ ਲਓ, ਵੈਰੀਫਾਈ ਖਾਤਾ ਆਪਣਾ। ਇਹ ਲਿੰਕ ਪਾਤਾ ਆਪਣਾ, ਵੀਡੀਓ ਚੱਲਦੀ ਪਈ ਹੈ ਨਾ ਆਹ ਵਾਲੀ ਲਿੰਕ ਤੇ ਕਲਿੱਕ ਕਰੋ ਤੇ ਆ ਜਾਓ ਸਾਰੇ। ਦੇਖੀਏ ਕਿੰਨੇ ਨਵੇਂ ਬੰਦੇ ਜੁੜ ਗਏ ਆ। ਇੱਕੀ ਹਜ਼ਾਰ ਚਾਰ ਸੌ ਨੱਬੇ ਸੀ, ਚਲਦੀ ਚਲਦੀ ਵੀਡੀਓ 'ਚ ਇੱਕੀ ਹਜ਼ਾਰ ਪੰਜ ਸੌ ਵੀਹ ਹੋ ਗਏ ਆ। ਆ ਜਾਓ ਜੀ, ਆ ਜਾਓ, ਸਾਰੇ ਹੀ ਆ ਜਾਓ, ਠੀਕ ਆ? ਤੇ ਓਕੇ ਫਿਰ ਕਰ ਦਿਓ ਵੀਡੀਓ ਸ਼ੇਅਰ ਤੇ ਉੱਚ ਵਟਸਐਪ 'ਚ ਲਿੰਕ ਪਾਇਆ ਕਰਨੇ ਬੀਜਿਆਂ ਦੇ, ਜਿਨ੍ਹਾਂ ਨੂੰ ਚਾਹੀਦਾ ਫੋਲੋ ਕਰ ਲਓ। ਉੱਦਾਂ ਵੀ ਦੀਨ ਦੁਨੀਆ ਦੀਆਂ ਗੱਲਾਂ, ਕਈ ਤਸਵੀਰਾਂ ਨਹੀਂ ਪਾ ਸਕਦਾ ਇੱਥੇ, ਉੱਥੇ ਪਾਇਆ ਕਰਾਂਗੇ, ਠੀਕ ਹੈ ਨਾ? ਇੱਥੇ ਕਈ ਵਾਰ ਕਹਿੰਦੇ ਤੂੰ ਆਹ ਪਾਈ ਤਸਵੀਰ, ਇਦਾਂ ਨਹੀਂ ਇਦਾਂ ਨਹੀਂ, ਉੱਥੇ ਸਾਰਾ ਕੁਝ ਚੱਲੂਗਾ ਪਰਿਵਾਰ ਵਾਲੀਆਂ। ਕੋਈ ਮਾੜਾ ਗਰੁੱਪ ਨਹੀਂਗਾ ਵੀ ਗੰਦੀਆਂ ਫੋਟੋਆਂ ਵਾਲਾ ਨਹੀਂ ਭਰਾਵੋ, ਪਰਿਵਾਰ ਵਾਲਾ, ਫੈਮਲੀਆਂ ਸਾਰੀਆਂ ਫੋਲੋ ਕਰੋ ਜੀ। ਓਕੇ ਫਿਰ ਮਿਲਦੇ ਆ ਕੱਲ ਨੂੰ, ਕਰ ਲਓ ਸਾਰੇ ਤੇ ਭੇਡਾਂ ਦੀ ਸ਼ੁਕਰੀਆ, ਸਤਿ ਸ਼੍ਰੀ ਅਕਾਲ। ਆ ਜਾਓ ਸਾਰੇ, ਫੋਲੋ ਕਰੋ, ਸ਼ੁਕਰੀਆ।